ਗੁਰ ਸੇਵਿਆ ਅਹਨ ਸੋ ਸਹਜ ਸੁਭਾਈ ਦਰਸਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵਸਿ ਪਤਖਸਾਮ ਦੀ ਨੂਰ ਅਰਸਹੁ ਕੁਰਸਹੁ ਛਟਿਆ ਤੋਦਿਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਿ ਆ ਸੱਜਣ ਸੱਚੇ ਪਾਤਸ਼ਾਹ ਸਿਰ ਸਾਹ ਦਾਸਾ ਹੋ ਦਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਤਸਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਹੱਲਾਤੀਜਾ ਹਾਰੇ ਜੀਆ ਤੁਦਨ ਸਦਾ ਸਾਲਾਹੀ ਪਿਆਰੇ ਵਿਚਰ ਘਾਟੇ ਅੰਤਰ ਹੈ ਸਸ ਇਕ ਪਾਲ ਖੇਨ ਵਿਸਰਹ ਤੂ ਸੁਆਮੀ ਜਾਣੋ ਬਰਸ ਹਾਮ ਮੂੜ ਮੁਗਦ ਸਦਾ ਸੇ ਭਾਈ ਗੁਰ ਕਾ ਸਬਦ ਪ੍ਰਗਾਸ ਹਰ ਜੀਉ ਤਦਨੋ ਸਦਾ ਸਾ ਨਹੀਂ ਪਿਆਰੇ ਜਿਚਰ ਘਾਟੇ ਅੰਤਰੇ ਹੈ ਸਾਸਾ ਇੱਕ ਪਾਲ ਖੇਨ ਵਿਸਰਹਿ ਤੋ ਸੁਆਮੀ ਜਾਣੋਂ ਬਰਸ ਪਚਾਸ ਹਮ ਮੂੜ ਮੁਗਦ ਸਦਾ ਸੇ ਭਾਈ ਗੁਰ ਕਾ ਸਬਦ ਪ੍ਰਗਾਸਾ ਹਾਰੇ ਜੀਓ ਤੁਮ ਆਪੇ ਦੇਹੋ ਬੁੱਝਾਈ ਹਾਰੇ ਜੀਓ ਤਦ ਬਿਟਹਾਂ ਵਾਰਿਆ ਸਦ ਹੀ ਤੇਰੇ ਨਾਮ ਵਿੱਤੋ ਬਾਲੇ ਜਾਈਂ ਰਹਾਓ ਹਮ ਸਬਦੇ ਮੁਏ ਸਬਦੇ ਮਾਰੇ ਜੀਵਾਲੇ ਪਾਈਂ ਸਬਦੇ ਹੀ ਮੁਕਤ ਪਾਈ ਸਬਦੇ ਮਨ ਤਨ ਨਿਰਮਲ ਹੋਆ ਹਾਰੇ ਵਸਿਆ ਮਾਨੇ ਆਈ ਬਦ ਗੁਰਦਾਤਾ ਜੇਤ ਮਨ ਰਾਤਾ ਹਾਰੇ ਸਿਓ ਰਹਿਆ ਸਮਾਈ ਸਬਦ ਨ ਜਾਣ ਹੈ ਸੇ ਅੰ ਸੇਕੇਪ ਆਏ ਸੰਸਾਰਾ ਹਾਰੇ ਰਸੁਨ ਪਾਇਆ ਬਿਰਥਾ ਜਨਮ ਗਵਾਇਆ ਜਮ ਹੈ ਵਾਰੋ ਵਾਰਾ ਬਿਸਟਾ ਕੇ ਕੀੜੇ ਬਿਸਟਾ ਮਾਹੇ ਸਮਾਣੇ ਮਨ ਮੁਖ ਮੁਗਬ ਗੁਬਾਰਾ ਅਪੀਟਾਰੇ ਵਿਖਾਏ ਮਾਰਗੇ ਲਾਈ ਪਾਈ ਇਸ ਬਿਨ ਅਵਰ ਨ ਕੋਈ ਜੋ ਤੋਰ ਲਿਖਿਆ ਸੋ ਓਏ ਮੇ ਮੇ ਪਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸਿਆ ਮਨ ਅੰਤਰੇ ਪਾਈ ਅਵਰ ਨ ਦੂਜ ਕੋਈ ਪਾਈ ਇਸ ਬੇਨ ਅਵਰ ਨ ਕੋਈ ਜੋ ਤੋਰੇ ਲਿਖਿਆ ਸੋ ਕੋਈ ਨ ਮਿਟਾਇ ਪਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸਿਆ ਮਨ ਅੰਤਰੇ ਭਾਈ ਅਵਰ ਮਦੂਜ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਤੀਜਾ ਹਾਰੇ ਜੀਉ ਬੁੱਧ ਨੋ ਸਦਾ ਸਾਲਾਹੀ ਪਿਆਰੇ ਜਿਚਰ ਘਾਟੇ ਅੰਤਰ ਹੈ ਸਾਸਾ ਇਕ ਖਾਲ ਖਿੰਨ ਵਿਸਰਹਿ ਤੂ ਸੁਆਮੀ ਜਾਣਉ ਬਰਸ ਪਚਾਸਾ ਹਮ ਮੂੜ ਮੁਗਦ ਸਦਾ ਸੇ ਭਾਈ ਗੁਰ ਕਾ ਸਬਦ ਪ੍ਰਗਾਸਾ